ਜੇ Chamkila ਦੀ ਵੀ ਗੱਲ ਕੀਤੀ ਹੈ, ਕਿੰਨੇ ਕੁ ਗਾਣੇ ਸੁਣਦੇ ਰਹੇ ਹੋ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪਰੋਸੇ ਗਏ ਮਤਲਬ ਮਨੋਰੰਜਨ ਨੂੰ, ਜ਼ਰੀਏ ਨੂੰ, ਗੀਤਾਂ ਦੇ ਨੂੰ ਤੁਸੀਂ ਆਨੰਦ ਮਾਣਦੇ ਰਹੇ ਹੋ?
ਮੈਂ ਵੈਸੇ ਮਾਫੀ ਚਾਹੂੰਗੀ, ਮੈਂ ਕਦੇ ਨਹੀਂ ਸੁਣਿਆ ਉਹਨਾਂ ਨੂੰ।
ਨਹੀਂ ਸੁਣਿਆ?
ਨਹੀਂ ਸੁਣਿਆ, ਕਿਉਂਕਿ ਸੱਚ ਹੀ ਬੋਲਣਾ ਚਾਹੀਦਾ।
ਜੀ। ਹਾਂਜੀ।
ਤੇ ਪਰ ਉਹਨਾਂ ਦੇ ਕੁਝ ਗੀਤ ਸੀਗੇ, ਜਿਵੇਂ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਇਹ ਮੈਂ ਸੁਣਿਆ ਔਰ ਮੈਨੂੰ ਇਹ ਲੱਗਦਾ ਕਿ ਉਹ ਬਹੁਤ ਅੱਛਾ ਗਾਉਂਦੇ ਸੀ, ਲਿਖਦੇ ਸੀ।
ਜੀ ਜੀ।
ਪਰ ਜਿਵੇਂ ਕਿ ਕਹਿ ਲਓ ਹੁਣ ਜਿਸ ਤਰ੍ਹਾਂ ਦਾ ਮੇਰੀ ਪਰਵਰਿਸ਼ ਹੋਈ ਹੈ ਜਾਂ ਕਹਿ ਲਓ ਮੈਂ ਜ਼ਿਆਦਾ ਨਹੀਂ ਉਹਨਾਂ ਨੂੰ ਸੁਣਿਆ, ਕਿਉਂਕਿ ਇੱਕ ਪ੍ਰਭਾਵ ਕੁਝ ਲੋਕਾਂ 'ਚ ਇਹ ਵੀ ਸੀ ਕਿ ਸ਼ਾਇਦ ਉਦੋਂ ਇੰਨੀ ਖੁੱਲ੍ਹ ਨਹੀਂ ਸੀ ਗੱਲਾਂ ਬਾਤਾਂ ਕਰਨ ਦੀ, ਇੰਨੇ ਖੁੱਲ੍ਹੇ ਗਾਣੇ ਉਦੋਂ ਨਹੀਂ ਸੀ।
ਜੀ। ਬਿਲਕੁਲ। ਜੀ ਜੀ। ਘਰ ਦੇ ਵਿੱਚ ਇੱਕ ਰੋਕ ਦਿੱਤਾ ਜਾਂਦਾ ਸੀਗਾ ਤੁਸੀਂ।
ਹਾਂਜੀ, ਤੇ ਸਾਨੂੰ ਰੋਕਿਆ ਵੀ ਕਿਸੇ ਨੇ ਨਹੀਂ, ਬਟ ਮੇਰੀ ਪਰਵਰਿਸ਼ ਸ਼ਹਿਰ 'ਚ ਹੋਈ ਹੈ ਤੇ ਮੈਂ ਲਤਾ ਜੀ ਨੂੰ ਸੁਣਦੀ ਰਹੀ, ਮੈਂ ਹੈ ਨਾ ਜੀ, ਰਫੀ ਹਿੰਦੀ ਗਾਣੇ ਵੀ ਸੁਣਦੇ ਰਹੇ, ਪਰ ਪੰਜਾਬੀ ਤਾਂ ਆਪਾਂ ਪੰਜਾਬੀਆਂ ਗਾਉਂਦੇ।
ਹੂੰ ਮਾਹੌਲ। ਜੀ। ਹੂੰ। ਜੀ।
ਮੇਰੇ ਫਾਦਰ ਧਾਰਮਿਕ ਜ਼ਿਆਦਾ ਬਿਰਤੀ ਦੇ ਸੀਗੇ ਜੀ, ਉਹਨਾਂ ਨੇ ਮੈਨੂੰ ਧਾਰਮਿਕ ਲਗਨ 'ਚ ਗਾਇਆ, ਸੋ ਮੈਂ ਉਹਨਾਂ ਦੇ ਜ਼ਿਆਦਾ ਕੋਈ ਗਾਣਾ ਨਹੀਂ ਸੁਣਿਆ ਸੀਗਾ।
ਹੂੰ।
ਤੇ ਮੈਂ ਹੁਣ ਇਹ ਜ਼ਰੂਰ, ਪਰ ਜਦੋਂ ਗਾਉਂਦੇ ਸੀਗੇ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਤੇ ਇਹ ਚੀਜ਼ ਮੈਨੂੰ ਬਹੁਤ ਅੱਛੀ ਲੱਗਦੀ ਹੈ, ਕਿਉਂਕਿ ਉਹਨਾਂ ਦੀ ਗਾਇਕੀ ਉਹਨਾਂ ਨੂੰ ਆਉਂਦੀ ਸੀ, ਉਹਨਾਂ ਨੂੰ ਲਿਖਣਾ ਆਉਂਦਾ ਸੀ। ਧਾਰਮਿਕ ਗੀਤ ਮੈਂ ਉਹਨਾਂ ਦੇ ਸੁਣੇ ਸੀ ਜੀ।
ਕੀ ਬਾਤ ਹੈ। ਸੋ ਭਾਜੀ, ਧਾਰਮਿਕ ਗੀਤ ਦੀ ਗੱਲ ਹੋਈ ਤੇ ਮੈਮ ਨੇ ਹੁਣ ਰਿਵੀਲ ਵੀ ਕਰਤਾ ਕਿ ਸਾਰੇ ਗੁੰਗੁਣਾਉਂਦੇ ਹੋ, ਗਾਉਂਦੇ ਹੋ, ਹੈ ਨਾ?
ਹਾਂਜੀ,
ਕੁਝ ਤਾਂ ਦੋ ਕੁ ਲਾਈਨਾਂ ਆਡੀਅੰਸ ਲਈ ਜੋ ਅੱਜ ਮਿਸ ਕਰਦੇ ਹੋਣਗੇ ਜਾਂ ਤੁਹਾਡੇ ਜ਼ਰੀਏ ਉਹਨਾਂ ਨੂੰ ਇੱਕ ਅਹਿਸਾਸ ਦੁਬਾਰਾ ਦੇ ਦਿੰਨੇ ਆ।
ਵੀ ਉਹਨਾਂ ਦਾ ਗਾਇਆ ਗੀਤ,
ਹਾਂਜੀ।
ਕੋਈ ਹਾਂਜੀ, ਕੋਈ ਯਾਦ ਹੈ ਤੁਹਾਨੂੰ ਸੁਣਾ ਦਿਓ।
ਨਾ ਲਿਖਿਆ ਗੀਤ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ।
ਵਾਹ,
ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਦੇਖਿਆ ਜੀ, ਦੇਖਿਆ, ਮੈਂ ਤੁਹਾਨੂੰ ਦੱਸਣਾ ਚਾਹਿਆ ਸੀ ਵੀ ਇਹ ਪਰਿਵਾਰ ਹੈ, ਸਾਡੀਆਂ ਭਾਬੀਆਂ ਬੈਠੀਆਂ ਨੇ, ਇਹਨਾਂ ਨੂੰਹਾਂ ਬੈਠੀਆਂ ਨੇ, ਇਹ ਗੁੜੁੱਚ ਨੇ ਮਿਊਜ਼ਿਕ 'ਚ ਔਰ ਇਨਸਾਨੀਅਤ 'ਚ ਗੁੜੁੱਚ ਪਰਿਵਾਰ ਹੈ।
ਭਾਜੀ, ਤੁਹਾਡੀ ਆਵਾਜ਼ 'ਚ ਅੱਜ ਵੀ, ਹਾਂ, ਰਾਈਟ। ਜੀ। ਹਾਂਜੀ।
ਸੋ ਅਸੀਂ ਵੀ ਆਹ ਪਰਿਵਾਰ ਨੂੰ ਮੈਂ ਸਤਿਕਾਰ, ਬਹੁਤ ਸਤਿਕਾਰ ਨਾਲ।
ਤੇ ਮੈਮ, ਮੈਂ ਵੀ ਬਹੁਤਾ ਸਮਾਂ ਨਾ ਲੈਂਦੇ ਹੋਏ ਸਤਿਕਾਰ ਦੇ ਨਾਲ ਹੀ, ਹੈ ਨਾ, ਗੱਲਬਾਤ ਇੱਥੇ ਹੀ ਰੋਕਣੀ ਚਾਹਾਂਗੀ।
Thank you ਬੇਟਾ, ਤੁਹਾਡਾ ਬਹੁਤ ਬਹੁਤ ਕਿ ਤੁਸੀਂ ਸਾਨੂੰ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ।
ਤੁਹਾਡਾ ਵੀ ਮੈਮ ਸ਼ੁਕਰੀਆ। ਤੁਸੀਂ ਆਪਣੇ ਵਿਚਾਰ ਰੱਖਣ ਦੀ ਇਜਾਜ਼ਤ ਦਿਓ, ਅਸੀਂ ਲੰਬਾ ਸਮਾਂ ਲੈ ਕੇ ਵੀ ਆਵਾਂਗੇ।
Thank you so much dear, thank you so.
ਨਹੀਂ, thank you so much and ਇਸੇ ਤਰ੍ਹਾਂ ਸੋਹਣੇ ਰਹੋ, ਸੋਹਣੇ ਖਿਆਲ ਸਾਡੀ ਯੂਥ ਤੱਕ, ਜਨਰੇਸ਼ਨਸ ਤੱਕ ਪਹੁੰਚਾਉਂਦੇ ਰਹੋ।